ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਮੇਰੇ ਵੱਲੋਂ ਸਾਰਿਆਂ ਨੂੰ। ਮੇਰੇ ਅੱਜ ਚੈਨਲ ਜਿਹੜਾ ਬਣਾਇਆ ਹੋਇਆ ਪੇਜ, ਜਿਹੜਾ ਫੇਸਬੁੱਕ ਪੇਜ ਹੈਗਾ, ਉਹਨੂੰ ਇੱਕ ਸਾਲ ਪੂਰਾ ਅੱਜ ਹੋ ਗਿਆ। ਅੱਜ ਦੇ ਦਿਨ ਮੈਂ ਆਪਣੇ ਪੇਜ ਦੇ ਉੱਪਰ ਪਹਿਲੀ ਵੀਡੀਓ ਪਾਈ ਸੀ, ਜਿਹੜੀ ਤੁਹਾਡੇ ਲੋਕਾਂ ਦੇ ਪਿਆਰ ਸਦਕਾ ਤਿੰਨ ਮਿਲੀਅਨ ਲੋਕਾਂ ਨੇ ਦੇਖੀ ਸੀ। ਪਹਿਲੀ ਵੀਡੀਓ ਮੇਰੀ ਜਿਹੜੀ ਤਿੰਨ ਮਿਲੀਅਨ ਲੋਕਾਂ ਨੇ ਦੇਖੀ ਸੀ, ਜਿਹਦਾ ਟਾਈਟਲ ਸੀਗਾ ਕਾਮਯਾਬੀ ਦਾ ਰਸਤਾ ਮੁਸ਼ਕਲਾਂ ਚੋਂ ਹੋ ਕੇ ਜਾਂਦਾ ਹੈ। ਇਹ ਮੇਰੀ ਪਹਿਲੀ ਵੀਡੀਓ ਸੀ ਜਿਹੜੀ ਮੈਂ ਨਹਿਰ ਦੇ ਉੱਪਰ ਖੜ੍ਹ ਕੇ ਪਾਈ ਸੀ, ਕੋਈ ਆਪਣੀ ਆਪਣੇ ਬਾਰੇ ਗੱਲਬਾਤ ਕੀਤੀ ਸੀ। ਉਸ ਤੋਂ ਬਾਅਦ ਹੌਲੀ ਹੌਲੀ step by step, step by step ਤੇ ਸੁਧਾਰ ਹੁੰਦਾ ਗਿਆ ਤੇ ਹੁਣ ਤੁਹਾਡਾ ਪਿਆਰ ਹੈ ਜਿਹੜਾ ਉਹ ਪੂਰਾ ਉਸੇ ਤਰ੍ਹਾਂ ਬਰਕਰਾਰ ਹੈ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਖਾਲਸਾ ਜੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਬਾਰੇ, ਤੇ ਜਿਹੜਾ ਉਹਨਾਂ ਦੇ ਮਾਤਾ ਪਿਤਾ ਤੇ ਬਾਕੀ ਦੇ ਜਿੰਨੇ ਉਹਨਾਂ ਦੇ ਸਾਥੀ ਨੇ, ਉਹਨਾਂ ਵੱਲੋਂ, ਉਹਨਾਂ ਦੇ ਮਾਪਿਓ ਵੱਲੋਂ ਜਿਹੜਾ ਭੁੱਖ ਹੜਤਾਲ ਹੈ ਉਹ ਅੰਮ੍ਰਿਤਸਰ ਦੇ ਵਿੱਚ ਸਾਹਿਬ ਦੇ ਵਿੱਚ ਕੀਤੀ ਜਾ ਰਹੀ ਆ, ਤੇ ਉਹਨਾਂ ਆਪਣੇ ਵੱਲੋਂ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਪਰ ਗੱਲ ਮੈਂ ਕਿਹੜੀ ਕਰਨੀ ਆ, ਗੱਲ ਆਪਾਂ ਕਰਾਂਗੇ ਕਿ ਕੀ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਮਤਲਬ ਗ੍ਰਿਫਤਾਰੀ ਨੂੰ ਲੈ ਕੇ ਜਾਂ ਉਹਨਾਂ ਨਾਲ ਹੋ ਰਹੇ ਧੱਕੇ ਬਾਰੇ ਦੇਸ਼ ਤੋਂ ਬਾਹਰ ਵੀ ਕਿੱਥੇ ਕਿੱਥੇ ਜਿਹੜਾ ਮਤਲਬ ਲੋਕਾਂ ਨੇ ਉਹਦਾ ਸਮਰਥਨ ਸ਼ੁਰੂ ਕੀਤਾਗਾ ਤੇ ਉਹਦੇ ਲਈ ਸੜਕਾਂ ਦੇ ਉੱਪਰ ਆਏ ਨੇ। ਔਰ ਉਹਨਾਂ ਦੇਸ਼ਾਂ ਦੇ ਵਿੱਚ ਕਿਉਂਕਿ ਖੁੱਲ੍ਹ ਕੇ ਗੱਲ ਕਰਨ ਦੀ ਆਜ਼ਾਦੀ ਹੈ, ਉੱਥੋਂ ਦੇ ਜਿਹੜੇ ਲੋਕ ਗੱਲਬਾਤ ਕਰ ਰਹੇ ਨੇ ਉਹ ਆਪਣੇ ਪੂਰੇ ਦਿਲ ਦੀਆਂ ਗੱਲਾਂ ਕਰ ਰਹੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਨੇ ਜਿਹੜੇ, ਤੁਹਾਨੂੰ ਪਤਾ ਹੈ, ਉਹ ਕੋਈ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਜਾਂ ਕੋਈ ਆਪਣਾ ਕਿਸੇ ਤਰ੍ਹਾਂ ਦੇ ਲੜਾਈ ਝਗੜੇ ਨੂੰ ਲੈ ਕੇ ਜੇਲ੍ਹਾਂ ਦੇ ਵਿੱਚ ਨਹੀਂ ਗਏ। ਉਹ ਤੁਹਾਡੇ ਹੀ ਜਿਹੜੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਖਾਤਰ ਜਾਂ ਅੰਮ੍ਰਿਤ ਛਕਾਉਣ ਦੀ ਖਾਤਰ ਉਹਨਾਂ ਨੇ ਇੱਕ ਆਪਣਾ ਕਾਰਜ ਵਿੱਢਿਆ ਸੀਗਾ, ਜਿਹੜਾ ਸਰਕਾਰਾਂ ਨੂੰ ਪਸੰਦ ਨਹੀਂ ਆਇਆ ਤੇ ਜਿਸ ਕਾਰਨ ਕਰਕੇ ਸਰਕਾਰਾਂ ਨੇ ਉਹਨੂੰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ। ਤੇ ਉਸ ਤੋਂ ਬਾਅਦ ਦੋਸਤੋ ਉਹ ਵੀ ਉਹਨਾਂ ਦੇ ਮਾਂ-ਪਿਓ ਨੇ, ਪਰਿਵਾਰਾਂ ਨੇ ਤੇ ਉਹਨਾਂ ਨੇ ਆਪਣੇ ਤੌਰ ਤੇ ਆਪਣੇ ਉੱਪਰ ਝੱਲ ਲਿਆ ਸੀਗਾ। ਲੇਕਿਨ ਜਦੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਅਧੀਨ ਡਿਬਰੂਗੜ੍ਹ ਇੱਕ ਸਾਲ ਪੂਰਾ ਹੋਣ ਵਾਲਾ ਆਇਆ, ਤਾਂ ਤੁਹਾਨੂੰ ਪਤਾ ਕਿ ਉਹਨਾਂ ਦੇ ਉੱਪਰ ਜੋ ਹੁਣ ਅਤਿਆਚਾਰ ਸ਼ੁਰੂ ਹੋਇਆ ਇੱਕ ਵੱਖਰੀ ਤਰ੍ਹਾਂ ਦਾ, ਜਿਹੜਾ ਕਿ ਨਾ ਬਰਦਾਸ਼ਤ ਕਰਨ ਯੋਗ ਸੀਗਾ, ਉਹਦੇ ਖਿਲਾਫ ਜਿਹੜਾ ਅੰਦੋਲਨ ਲੋਕਾਂ ਨੇ ਸ਼ੁਰੂ ਕੀਤਾ, ਕਿਉਂਕਿ ਪਰਿਵਾਰ ਜਾਂ ਉਹ ਆਪ ਤਾਂ ਉਹਨਾਂ ਕੋਲ ਸਿਰਫ ਇੱਕ ਭੁੱਖ ਹੜਤਾਲ ਦਾ ਹੀ ਜਰੀਆ ਹੈਗਾ, ਹੋਰ ਤਾਂ ਉਹ ਕੁਝ ਕਰ ਨਹੀਂ ਸਕਦੇ। ਪਰ ਅੰਮ੍ਰਿਤਸਰ ਦੇ ਵਿੱਚ ਅੱਜ ਜੋ ਹੜ੍ਹ ਉੱਥੇ ਆਇਆ ਹੋਇਆਗਾ ਸੰਗਤਾਂ ਦਾ, ਉਹ ਵੀ ਮਤਲਬ ਇੱਕ ਕਾਬਲੇ ਗੌਰ ਕਰਨ ਵਾਲੀ ਗੱਲ ਹੈਗੀ। ਆਪਣੇ ਲੱਖਾ ਸਿਧਾਣਾ ਹੋਣੀ ਤੇ ਹੋਰ ਉਹਨਾਂ ਦੀ ਟੀਮ ਹੈ ਜਿਹੜੀ ਉਹ ਇਹਦੇ ਵਿੱਚ ਲੱਗੀ ਹੋਈ ਹੈ, ਤੇ ਹੋਰ ਜਿੰਨੀਆਂ ਜਥੇਬੰਦੀਆਂ ਨੇਗੀਆਂ ਉਹਨਾਂ ਦੇ ਸਾਥ ਦੇ ਨਾਲ ਵਿਰਾਸਤੀ ਮਾਰਗ ਦੇ ਉੱਪਰ ਜਿਹੜੀ ਭੁੱਖ ਹੜਤਾਲ ਦਾ ਇਕੱਠ ਹੈਗਾ ਉੱਥੇ ਅੱਜ ਦੇਖਣ ਯੋਗ ਹੈਗਾ, ਬਹੁਤ ਸੰਗਤਾਂ ਦਾ ਹੜ੍ਹ ਆਇਆ ਹੋਇਆਗਾ। ਲੇਕਿਨ ਦੋਸਤੋ, ਗੱਲਬਾਤ ਕਰਾਂਗੇ ਜਿਹੜੀ ਦੇਸ਼ ਤੋਂ ਬਾਹਰ ਉਹਨਾਂ ਨੂੰ ਸਮਰਥਨ ਮਿਲ ਰਿਹਾ ਹੈਗਾ। ਦੋਸਤੋ, ਦੇਸ਼ ਤੋਂ ਬਾਹਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਕੈਨੇਡਾ ਦੇ ਵਿੱਚ ਜਿਹੜਾ ਹੈਗਾ ਅੱਜ ਲੋਕ ਕੈਨੇਡਾ ਦੀ ਰਾਜਧਾਨੀ ਦੇ ਵਿੱਚ ਸੜਕਾਂ ਦੇ ਉੱਪਰ ਆਏ ਤੇ ਉਹਨਾਂ ਨੇ ਜ਼ਬਰਦਸਤ ਜਿਹੜਾ ਆਵਾਜ਼ ਉਠਾਈ ਆ। ਦੋਸਤੋ, ਆਵਾਜ਼ ਸਾਡੇ ਦੇਸ਼ ਦੇ ਵਿੱਚ ਤਾਂ ਆਪਾਂ ਪੂਰੀ ਉਠਾ ਨਹੀਂ ਸਕਦੇ, ਆਪਾਂ ਨੂੰ ਪਤਾ ਹੀ ਹੈਗਾ, ਲੇਕਿਨ ਉਹ ਉਹ ਦੇਸ਼ਾਂ ਦੇ ਵਿੱਚ ਤੁਸੀਂ ਆਪਣੀ ਆਵਾਜ਼ ਹੈ ਜਿਹੜੀ ਉਹ ਉਠਾ ਸਕਦੇ ਹੋ ਤੇ ਆਪਦੀ ਗੱਲ ਕਰ ਸਕਦੇ ਹੋ। ਤੇ ਉੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਤੇ ਹੱਕ 'ਚ ਆ ਕੇ ਪੂਰੇ ਦਿਲ ਦੀਆਂ ਗੱਲਾਂ ਨੇ ਜਿਹੜੀਆਂ ਉਹ ਉੱਥੇ ਕਰਦੇ ਨੇ। ਤੇ ਸਰਕਾਰ ਨੂੰ, ਕਿਉਂਕਿ ਜਿਹੜੀ ਜਦੋਂ ਵਿਦੇਸ਼ੀ ਧਰਤੀ ਦੇ ਉੱਪਰ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਤਾਂ ਉੱਥੋਂ ਦੁਨੀਆ ਦੇ ਵਿੱਚ ਆਵਾਜ਼ ਜਾਂਦੀ ਆ। ਲੇਕਿਨ ਕੈਨੇਡਾ ਤੋਂ ਪਹਿਲਾਂ ਵੀ ਤੁਹਾਨੂੰ ਪਤਾ, ਉਹ ਮੈਂ ਵੀਡੀਓ ਪਾ ਚੁੱਕਿਆਗਾ ਕਿ ਯੂਕੇ ਦੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉੱਠੀ, ਕੱਲ ਤਰਨਜੀਤ ਸਿੰਘ ਢੇਸੀ ਵੱਲੋਂ ਆਵਾਜ਼ ਉਠਾਈ ਗਈ ਸੀ। ਉਹ ਵਿਸ਼ੇਸ਼ ਤੌਰ ਤੇ ਮਤਲਬ ਉਹ ਆ ਕਿਉਂਕਿ ਉਹਨੇ ਸ਼ੁਰੂਆਤ ਕੀਤੀ ਤੇ ਉਹਦਾ ਜਿਹੜਾ ਮਤਲਬ ਅਸਰ ਸੀਗਾ, ਮੈਂ ਕੱਲ ਹੀ ਕਿਹਾ ਸੀਗਾ ਕਿ ਹੁਣ ਬਾਕੀ ਦੇਸ਼ਾਂ ਦੇ ਵਿੱਚੋਂ ਵੀ ਆਵਾਜ਼ ਹੈ ਜਿਹੜੀ ਉਹ ਆਏਗੀ। ਸੋ ਅੱਜ ਕੈਨੇਡਾ ਦੇ ਵਿੱਚੋਂ ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਨਾਲ ਜਿਹੜੇ ਕਤਲ ਹੋਏ ਸੀਗੇ ਉਹਨਾਂ ਦਾ ਵੀ ਜਿਹੜਾ ਜ਼ਿਕਰ ਕੀਤਾ, ਤੇ ਲੇਕਿਨ ਜੋ ਅਤਿਆਚਾਰ ਇੱਥੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਕੀਤਾ ਜਾ ਰਿਹਾ ਹੈਗਾ ਉਹਦੇ ਖਿਲਾਫ ਉਹਨਾਂ ਨੇ ਜੰਮ ਕੇ ਜੰਮ ਕੇ ਆਪਣੇ ਦਿਲਾਂ ਦੀ ਭੜਾਸ ਕੱਢੀ ਤੇ ਸਰਕਾਰਾਂ ਨੂੰ ਇਹਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਘੇਰਿਆ। ਪਰ ਦੋਸਤੋ, ਹੁਣ ਅਗਲੀ ਗੱਲ ਕਰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀ ਆਵਾਜ਼ ਦੱਬਣ ਵਾਲੀ ਗੱਲ ਹੈ, ਕੱਲ ਐਲਨ ਮਸਕ ਵੱਲੋਂ ਜਿਹੜੀ ਇਹ ਗੱਲ ਭਾਰਤ ਸਰਕਾਰ ਦੇ ਖਿਲਾਫ ਕੀਤੀ ਗਈ ਉਹ ਵੀ ਇੱਕ ਤਰ੍ਹਾਂ ਦਾ ਵਿਸ਼ੇਸ਼ ਧਿਆਨ ਮੰਗਦੀ ਆ, ਕਿਉਂਕਿ ਐਲਨ ਮਸਕ ਕੋਈ ਛੋਟਾ ਮੋਟਾ ਬੰਦਾ ਨਹੀਂ ਹੈਗਾ। ਐਲਨ ਮਸਕ ਇੱਕ ਸਦੀ ਦਾ, ਆਪਾਂ ਕਹਿ ਸਕਦੇ ਹਾਂ ਇੱਕ ਸਦੀ ਦਾ ਸਭ ਤੋਂ ਮਜ਼ਬੂਤ ਬੰਦਾ ਹੈਗਾ, ਜਿਸ ਨੇ ਕੱਲ ਕਿਹਾਗਾ ਕਿ ਭਾਰਤ ਦੀ ਜਿਹੜੀ ਸਰਕਾਰ ਹੈ, ਭਾਰਤ ਦੀ ਸਰਕਾਰ ਮਤਲਬ ਲੋਕਾਂ ਦੀ ਆਵਾਜ਼ ਨੂੰ ਦੱਬ ਰਹੀ ਆ। ਮੇਰੇ ਤੇ ਪ੍ਰੈਸ਼ਰ ਕਹਿੰਦਾ ਬਣਾਇਆ ਜਾ ਰਿਹਾ ਹੈਗਾ ਕਿ ਤੁਸੀਂ ਇਹਨਾਂ ਦੇ ਟਵਿੱਟਰ ਅਕਾਊਂਟ ਬੰਦ ਕਰੋ, ਜੇ ਨਹੀਂ ਬੰਦ ਕਰੋਗੇ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ। ਤੇ ਦੋਸਤੋ, ਉਹ ਜਿਹੜੀ ਚੀਜ਼ ਹੈਗੀ ਮਤਲਬ ਉਹ ਉਹਨੇ ਸਾਰੇ, ਕਿਉਂਕਿ ਉਹ ਕਿਸੇ ਤੋਂ ਦਬਦੇ ਤਾਂ ਹੈ ਨਹੀਂਗੇ, ਉਹਨਾਂ ਨੇ ਉਹ ਗੱਲ ਦੁਨੀਆ ਦੇ ਸਾਹਮਣੇ ਨੰਗੀ ਕਰ ਦਿੱਤੀ ਕਿ ਮੇਰੇ ਤੇ ਭਾਰਤ ਸਰਕਾਰ ਜਿਹੜੀ ਸਾਡੇ ਤੇ ਪ੍ਰੈਸ਼ਰ ਬਣਾ ਰਹੀ ਆ।
ਤੇ ਦੋਸਤੋ, ਉਸ ਤੋਂ ਬਾਅਦ ਅੱਜ ਇੱਕ ਨਵੀਂ ਖਬਰ ਵੀ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ ਕਿ ਜਿਹੜਾ ਹਰਿਆਣਾ ਸਰਕਾਰ ਹੈ, ਉਹ ਅੱਜ ਆਪਣੀਆਂ ਲਾਈਆਂ ਹੋਈਆਂ ਰੋਕਾਂ ਨੇ ਜਿਹੜੀਆਂ, ਉਹਨਾਂ ਨੂੰ ਤੋੜ ਰਹੀ ਹੈ। ਉਹ ਰੋਕਾਂ ਨੂੰ ਖੋਲ੍ਹਿਆ ਜਾ ਰਿਹਾ ਹੈਗਾ, ਇੰਟਰਨੈਟ ਵੀ ਖੋਲ੍ਹ ਦਿੱਤਾ ਗਿਆ ਹੈਗਾ। ਇਹਦਾ ਜਿਹੜਾ ਇਨਸਾਈਡ ਸਟੋਰੀ ਹੈ, ਉਹ ਮੈਂ ਸਵੇਰੇ ਤੁਹਾਡੇ ਨਾਲ ਸਾਂਝੀ ਕਰਾਂਗਾ ਸਵੇਰ ਦੀ ਵੀਡੀਓ ਦੇ ਵਿੱਚ। ਤੇ ਲੇਕਿਨ ਜਿਹੜਾ ਇਹ ਤੋੜਨ ਵਾਲਾ ਕੰਮ ਹੈ, ਜਿਹੜਾ ਆਪਣੀਆਂ ਰੋਕਾਂ ਨੂੰ ਤੋੜਨਾ, ਆਪਣਾ ਇੰਟਰਨੈਟ ਚਾਲੂ ਕਰਨਾ, ਇਹ ਮਤਲਬ ਜਿਹੜਾ ਹੈਗਾ ਇੱਕ ਇਨਸਾਈਡ ਸਟੋਰੀ, ਇਹਦੀ ਵੱਖਰੇ ਤੌਰ ਤੇ ਮੈਂ ਤੁਹਾਨੂੰ ਵੀਡੀਓ ਲੈ ਕੇ ਆਉਂਗਾ। ਸੋ ਦੋਸਤੋ, ਇਹ ਜਿਹੜਾ ਅੱਜ ਜੋ ਕੁਝ ਹੋਇਆਗਾ, ਇਹ ਮਤਲਬ ਭਾਈ ਅਮ੍ਰਿਤਪਾਲ ਸਿੰਘ ਹੋਣਾਂ ਦੇ ਬਾਰੇ ਮੈਂ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕੀਤੀ ਆ। ਮੈਂ ਤੁਹਾਨੂੰ ਬੇਨਤੀ ਵੀ ਕਰੂੰਗਾ ਕਿ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਨੂੰ ਉੱਥੇ ਜਾਣਾ ਚਾਹੀਦਾਗਾ ਤੇ ਨਾਲੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕੋ ਤੇ ਨਾਲੇ ਮਤਲਬ ਜਿਹੜਾ ਹੈਗਾ ਉਹਨਾਂ ਦੇ ਸੰਘਰਸ਼ ਦੇ ਵਿੱਚ ਹਿੱਸਾ ਪਾਓ। ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਭ ਨੂੰ ਇਸ ਅੰਦੋਲਨ ਦੇ ਵਿੱਚ ਹਿੱਸਾ ਪਾਉਣ ਦੇ ਲਈ ਜਾਗਰੂਕ ਕੀਤਾ ਜਾਵੇ। ਕੁਲਵੀਰ ਸਿੰਘ ਸੰਧੂ ਜਿਹੜੇ ਸਾਡੇ ਫੋਲੋਅਰ ਨੇ ਤੇ ਬਲਜਿੰਦਰ ਸਿੰਘ ਦੁਲਟ, ਇਹ ਵੀ ਸਾਡੇ ਫੋਲੋਅਰ ਨੇ ਜਿਹੜੇ ਸਾਨੂੰ ਮਤਲਬ ਹਮੇਸ਼ਾ ਸਹਿਯੋਗ ਦਿੰਦੇ ਨੇ, ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਆ। ਧੰਨਵਾਦ ਜੀ ਬਲਜਿੰਦਰ ਸਿੰਘ ਦੁਲਟ ਸਾਹਿਬ ਤੇ ਆਪਣਾ ਕੁਲਵੀਰ ਸਿੰਘ ਸੰਧੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।